ਹੋ ਮੈਨੂੰ ਕੀ ਪਤਾ ਸੀ ਉਸ ਚੰਦਰੀ ਦੀ ਚਾਲ ਦਾ, ਅੱਜ ਦਾ ਨੀ ਸਾਡਾ ਸੀ ਪਿਆਰ ਕਈ ਸਾਲ ਦਾ। ਮੈਨੂੰ ਕੀ ਪਤਾ ਸੀ ਉਸ ਚੰਦਰੀ ਦੀ ਚਾਲ ਦਾ, ਅੱਜ ਦਾ ਨੀ ਸਾਡਾ ਸੀ ਪਿਆਰ ਕਈ ਸਾਲ ਦਾ। ਮੈਨੂੰ ਦਿਲ 'ਚ ਵਸਾ ਕੇ ਬੂਹੇ ਨਜ਼ਰਾਂ ਦੇ, ਦਿਲ 'ਚ ਵਸਾ ਕੇ ਬੂਹੇ ਨਜ਼ਰਾਂ ਦੇ ਕਦੇ ਸੀ ਉਹ ਫੇੜਦੀ ਰਹੀ। ਜਿਵੇਂ ਮਿੱਟੀ ਦਾ ਬਣਾ ਕੇ ਘਰ ਖੇਡਦੇ ਜਵਾਕ, ਹੋ ਮਰ ਜਾਣੀ ਮੇਰੇ ਦਿਲ ਨਾਲ ਖੇਡਦੀ ਰਹੀ। ਹੋ ਜਿਵੇਂ ਮਿੱਟੀ ਦਾ ਬਣਾ ਕੇ ਘਰ ਖੇਡਦੇ ਜਵਾਕ, ਮਰ ਜਾਣੀ ਮੇਰੇ ਦਿਲ ਨਾਲ ਖੇਡਦੀ ਰਹੀ।
ਧਰਮਪ੍ਰੀਤ ਦੇ ਨਾਲ ਤੁਹਾਡੀ ਮੁਲਾਕਾਤ ਕਿਵੇਂ ਹੁੰਦੀ ਹੈ, ਕਿਵੇਂ ਤੁਸੀਂ ਉਹਨਾਂ ਤੱਕ ਪਹੁੰਚਦੇ ਹੋ? ਤੇ
ਇੱਕ ਨਾ ਬਾਈ ਜੀ ਉਹਨਾਂ ਦਾ ਪ੍ਰੋਗਰਾਮ ਸੀਗਾ ਕਿਤੇ ਰਿਸ਼ਤੇਦਾਰੀ ਦੇ ਵਿੱਚ, ਤੇ ਬਿਲਾਸਪੁਰ ਤੋਂ, ਤੇ ਮੇਰੇ ਡੈਡੀ ਜੀ ਹੁਣੀ ਨਾਲ ਉਹਨਾਂ ਦੇ ਗਏ ਸੀ ਬਿਲਾਸਪੁਰ ਦੇ, ਜਿੰਨੇ ਬਾਈ ਦੇ ਦੋਸਤ ਸੀ ਮੇਰੇ ਡੈਡੀ ਦੇ। ਉਹਨਾਂ ਦੇ ਨਾਲ ਜਦੋਂ ਗੱਲਬਾਤ ਹੋਈ ਬਾਈ ਉਹਨਾਂ ਦੇ ਨਾਲ, ਧਰਮਪ੍ਰੀਤ ਜੀ ਉਹਨਾਂ ਦੇ ਨਾਲ ਮੇਰੇ ਡੈਡੀ ਜੀ ਉਹਨਾਂ ਦੀ, ਵੀ ਐਂ ਕਰਕੇ ਸਾਡੇ ਮੁੰਡੇ ਨੂੰ ਗਾਉਣ ਦਾ ਸ਼ੌਂਕ ਆ। ਉਹ ਕਹਿੰਦੇ ਵੀ ਸਾਡਾ ਹੈਗਾ ਬਿਲਾਸਪੁਰ ਪ੍ਰੋਗਰਾਮ, ਵੀ ਮੁੰਡੇ ਨੂੰ ਉੱਥੇ ਭੇਜੇ, ਮੈਂ ਮੁੰਡੇ ਨੂੰ ਮਿਲ ਲੂੰਗਾ। ਚਲ ਮੈਂ ਪੜ੍ਹਾਈ ਦੇ ਨਾਲ ਨਾਲ ਬਾਈ ਫਿਰ ਇਹ ਸ਼ੌਂਕ ਨੂੰ ਵੀ ਜਾਰੀ ਰੱਖਿਆ। ਉਸ ਤੋਂ ਬਾਅਦ ਬਿਲਾਸਪੁਰ ਜਦੋਂ ਪ੍ਰੋਗਰਾਮ ਸੀ, ਮੈਂ ਉੱਥੇ ਮਿਲਿਆ ਬਾਈ ਉਹਨਾਂ ਨੂੰ। ਉਹਨਾਂ ਨੇ ਫਿਰ ਮੈਨੂੰ ਟਾਈਮ ਦਿੱਤਾ ਆਪਦੇ ਤਾਇਆ ਜੀ ਉਹਨਾਂ ਕੋਲ ਸਿੱਖਣ ਦਾ, ਵੀ ਤੂੰ ਉੱਥੇ ਟਾਈਮ ਲਾ, ਫਿਰ ਉਸ ਤੋਂ ਬਾਅਦ ਮੈਂ ਤੈਨੂੰ ਵੀ ਬਠਿੰਡੇ ਲੈ ਕੇ ਜਾਊਂਗਾ। ਉੱਥੇ ਮੈਂ ਤਕਰੀਬਨ 3-4 ਮਹੀਨੇ ਲਾਏ। ਉਸ ਤੋਂ ਬਾਅਦ ਫਿਰ ਮੈਂ ਬਠਿੰਡੇ ਗਿਆ ਬਾਈ ਉਹਨਾਂ ਦੇ ਨਾਲ 2001-2 ਚ।
ਕਿਹੋ ਜਿਹੀਆਂ ਬਾਈ ਗੱਲਾਂ ਕਰਦਾ ਹੁੰਦਾ ਸੀ, ਕਿਹੋ ਜਿਹਾ ਧਰਮਪ੍ਰੀਤ ਦਾ ਸੁਭਾਅ ਸੀ?
ਸੁਭਾਅ ਦੀ ਤਾਂ ਵੀਰੇ ਗੱਲ ਇੱਦਾਂ ਸੀ, ਬਾਈ ਜੀ ਥੋੜ੍ਹੇ ਸੁਭਾਅ ਦੇ ਸੰਗਾਊ ਵੀ ਸੀਗੇ, ਹੈ ਨਾ। ਸੁਭਾਅ ਦੇ ਸੰਗਾਊ ਵੀ ਸੀ, ਕਿਸੇ ਨਾਲ ਵੀ ਜਾਂ ਗੱਲ ਨਹੀਂ ਕਰਨੀ ਜਾਂ ਆਪਦਾ ਬਸ ਸਿਰਫ ਕੰਮ ਦੇ ਵਿੱਚ ਹੀ ਮਤਲਬ ਰੱਖਣਾ, ਹੈ ਨਾ। ਇੱਦਾਂ ਦਾ ਸੁਭਾਅ ਸੀ ਵੀਰੇ, ਸੰਗਾਊ ਜਿਹਾ ਸੁਭਾਅ ਸੀ, ਕੋਈ ਜ਼ਿਆਦਾ ਵੀ ਨਹੀਂ ਸੀਗਾ ਵੀ ਬਾਹਰ ਨਿਕਲਣਾ ਘੱਟ, ਆਪਦੇ ਕੰਮ ਨਾਲ ਮਤਲਬ ਰੱਖਣਾ, ਇੱਦਾਂ ਦਾ ਹੀ ਸੁਭਾਅ ਸੀ ਵੀਰੇ ਬਾਈ ਦਾ।
ਕੀ ਰਿਐਕਟ ਹੁੰਦਾ ਸੀ ਜਦੋਂ ਲੋਕਾਂ ਦੀਆਂ ਮਤਲਬ ਤਾੜੀਆਂ ਵੱਜਦੀਆਂ ਸੀਗੀਆਂ, ਲੋਕੀ ਵਾਹ ਵਾਹ ਦਿੰਦੇ ਸੀਗੇ, ਹਨਾ? ਕਿਉਂਕਿ ਇੱਕ ਨਾਮ ਨੂੰ ਬਣਾਉਣ ਪਿੱਛੇ ਬਹੁਤ ਜ਼ਿੰਦਗੀ ਲੰਘ ਜਾਂਦੀ ਹੈ, ਸਾਰੀ ਉਮਰ ਆਪਾਂ ਕਮਾਈ ਕਹਿ ਸਕਦੇ ਹਾਂ, ਹਨਾ ਉਹਨੂੰ।
ਜਿੰਨੇ ਵੀ ਬਾਈ ਦੇ ਗਾਣੇ ਰਿਕਾਰਡ ਹੋਏ ਜਾਂ ਟੇਪਾਂ ਆਈਆਂ ਸੀ, ਹਨਾ, ਹਰ ਗਾਣਾ ਹਿੱਟ ਸੀ, ਹਨਾ। ਲੋਕਾਂ ਦਾ ਜਿਹੜਾ ਸੁਣਨ ਦਾ ਨਜ਼ਰੀਆ ਹੁੰਦਾ ਸੀ, ਉਹ ਵੀ ਬੜਾ ਪਿਆਰ ਵਾਲਾ ਹੁੰਦਾ ਸੀਗਾ। ਬਾਈ ਜੀ ਜਿਹੜੇ ਕਿਉਂਕਿ ਸੈਡ Song ਦੇ ਵਿੱਚ ਬਾਈ ਨੂੰ ਇਹ ਹੁੰਦਾ ਸੀ ਵੀ ਯਾਰ ਜਿਹੜੇ ਟੁੱਟੇ ਦਿਲਾਂ ਦਾ ਬਾਦਸ਼ਾਹ ਹੀ ਕਹਿੰਦੇ ਸੀ ਬਾਈ ਨੂੰ, ਹਨਾ, ਵੀ ਯਾਰ ਕਿਆ ਬਾਤ ਬਾਈ ਗਾਉਂਦਾ ਸੀ। ਕਿਉਂਕਿ ਸੈਡ ਦੇ ਵਿੱਚ ਤਾਂ ਸਭ ਤੋਂ ਉੱਪਰ ਬਾਈ ਧਰਮਪ੍ਰੀਤ ਜੀ ਦਾ ਨਾਮ ਸੀਗਾ। ਤੇ ਫਿਰ ਤਾਂ ਬਾਈ ਜਦੋਂ ਸਟੇਜ ਤੇ ਉਸ ਗਾਣੇ ਨੂੰ ਨਿਭਾਉਂਦੇ ਸੀ ਬਾਈ ਜੀ, ਹਨਾ, ਜਾਂ ਐਕਟਿੰਗ ਕਰਦੇ ਸੀ, ਤਾਂ ਬਖੂਬੀ ਯਾਨੀ ਕਿ ਐਂ ਜਿਵੇਂ ਕਹਿੰਦੇ ਫਿਲਮ ਚੱਲਦੀ ਹੁੰਦੀ ਮੂਹਰੇ, ਇੱਦਾਂ ਬਣਾਉਂਦੇ ਸੀ। ਤੇ ਲੋਕਾਂ ਦਾ ਬਾਈ ਪਿਆਰ ਤਾਂ ਇੰਨਾ ਮਿਲਦਾ ਸੀ ਜਿੰਨਾ ਵੀ ਕਹਿ ਦਈਏ ਆਪਾਂ ਨਾ। ਲੋਕਾਂ ਦਾ ਜਿਹੜਾ ਇਕੱਠ ਹੁੰਦਾ ਸੀਗਾ ਉਹ ਵੀ ਬਹੁਤ ਜ਼ਿਆਦਾ ਵੀਰੇ, ਹਨਾ। ਮੈਂ ਪਹਿਲਾਂ ਵੀ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਵੀ ਭਾਟਾ ਫਿਰੋਜ਼ਪੁਰ ਏਰੀਏ ਦੇ ਵਿੱਚ ਪੈ ਜਾਂਦਾ ਪਿੰਡ, ਉੱਥੇ ਬੋਹੜ ਦਾ ਟਾਹਣਾ ਟੁੱਟ ਗਿਆ ਜੀ, ਇੰਨਾ ਇਕੱਠ ਸੀ। ਬਾਈ ਦੇ ਦੋਸਤ ਸੀ ਬਿੰਦਰ ਭਾਟਾ ਜੀ, ਉਹਨਾਂ ਨੇ ਪ੍ਰੋਗਰਾਮ ਕਰਾਇਆ ਸੀ। ਬਹੁਤ ਇਕੱਠ ਸੀ ਵੀਰੇ, ਇੰਨਾ ਇਕੱਠ ਸੀ ਕਿ ਵੀ ਤੁਸੀਂ ਮੰਨ ਕੇ ਚੱਲੋ ਵੀ ਬੋਹੜ ਦਾ ਟਾਹਣਾ ਟੁੱਟ ਗਿਆ ਸੀ, ਇੰਨਾ ਇਕੱਠ ਸੀਗਾ।
ਅੱਛਾ ਮਾਣਕ ਬਾਈ, ਮੈਂ ਗੱਲ ਕਰਾਂ ਧਰਮਪ੍ਰੀਤ ਦੇ ਨਾਲ ਤੁਹਾਡੀ ਮੁਲਾਕਾਤ ਕਿਵੇਂ ਹੁੰਦੀ ਹੈ, ਕਿਵੇਂ ਤੁਸੀਂ ਉਹਨਾਂ ਤੱਕ ਪਹੁੰਚਦੇ ਹੋ ਤੇ ਫਿਰ ਕਿਵੇਂ ਤੁਸੀਂ ਜਿਹੜਾ ਸਟੇਜ ਦੇ ਸ਼ੋਅ ਲਾਉਣੇ ਹੋ ਉਹਨਾਂ ਨਾਲ ਦੇਖਣ ਨੂੰ ਮਿਲਦੇ ਆ?
ਹਾਂਜੀ ਵੀਰ ਗਗਨ, ਇੱਕ ਨਾ ਬਾਈ ਜੀ ਉਹਨਾਂ ਦਾ ਪ੍ਰੋਗਰਾਮ ਸੀਗਾ ਕਿਤੇ ਰਿਸ਼ਤੇਦਾਰ ਦੇ ਵਿੱਚ ਤੇ ਬਿਲਾਸਪੁਰ ਤੋਂ, ਤੇ ਮੇਰੇ ਡੈਡੀ ਜੀ ਹੁਣੀ ਨਾਲ ਉਹਨਾਂ ਦੇ ਗਏ ਸੀ ਬਿਲਾਸਪੁਰ ਦੇ, ਜਿੰਨੇ ਬਾਈ ਦੇ ਦੋਸਤ ਸੀ ਮੇਰੇ ਡੈਡੀ ਦੇ। ਤੇ ਉਹਨਾਂ ਦੇ ਨਾਲ ਜਦੋਂ ਗੱਲਬਾਤ ਹੋਈ ਬਾਈ ਉਹਨਾਂ ਦੇ ਨਾਲ, ਧਰਮਪ੍ਰੀਤ ਜੀ ਉਹਨਾਂ ਦੇ ਨਾਲ, ਮੇਰੇ ਡੈਡੀ ਜੀ ਉਹਨਾਂ ਦੀ, ਵੀ ਐਂ ਕਰਕੇ ਸਾਡੇ ਮੁੰਡੇ ਨੂੰ ਗਾਉਣ ਦਾ ਸ਼ੌਂਕ ਆ। ਉਹ ਕਹਿੰਦੇ ਵੀ ਸਾਡਾ ਹੈਗਾ ਬਿਲਾਸਪੁਰ ਪ੍ਰੋਗਰਾਮ, ਵੀ ਮੁੰਡੇ ਨੂੰ ਉੱਥੇ ਭੇਜੇ, ਮੈਂ ਮੁੰਡੇ ਨੂੰ ਮਿਲ ਲੂੰਗਾ ਵੀ ਕਿੱਦਾਂ ਦਾ ਲੱਗਦਾ। ਪਹਿਲਾਂ ਤਾਂ ਉਹ ਕਹਿੰਦੇ ਵੀ ਆਪਦੀ ਪੜ੍ਹਾਈ ਪੂਰੀ ਕਰੇ, ਵੀ ਉਸ ਤੋਂ ਬਾਅਦ ਉਹ ਕਹਿੰਦੇ ਵੀ ਉਹਨੂੰ ਗਾਉਣ ਦਾ ਬਹੁਤ ਸ਼ੌਂਕ ਆ। ਚਲ ਮੈਂ ਪੜ੍ਹਾਈ ਦੇ ਨਾਲ ਨਾਲ ਬਾਈ ਫਿਰ ਇਹ ਸ਼ੌਂਕ ਨੂੰ ਵੀ ਜਾਰੀ ਰੱਖਿਆ। ਉਸ ਤੋਂ ਬਾਅਦ ਬਿਲਾਸਪੁਰ ਜਦੋਂ ਪ੍ਰੋਗਰਾਮ ਸੀ ਮੈਂ ਉੱਥੇ ਮਿਲਿਆ ਬਾਈ ਉਹਨਾਂ ਨੂੰ। ਉਹਨਾਂ ਨੇ ਫਿਰ ਮੈਨੂੰ ਟਾਈਮ ਦਿੱਤਾ ਆਪਦੇ ਤਾਇਆ ਜੀ ਉਹਨਾਂ ਕੋਲ ਸਿੱਖਣ ਦਾ, ਵੀ ਤੂੰ ਉੱਥੇ ਟਾਈਮ ਲਾ, ਫਿਰ ਉਸ ਤੋਂ ਬਾਅਦ ਮੈਂ ਤੈਨੂੰ ਵੀ ਬਠਿੰਡੇ ਲੈ ਕੇ ਜਾਊਂਗਾ। ਉੱਥੇ ਮੈਂ ਤਕਰੀਬਨ 3-4 ਮਹੀਨੇ ਲਾਏ। ਉਸ ਤੋਂ ਬਾਅਦ ਫਿਰ ਮੈਂ ਬਠਿੰਡੇ ਗਿਆ ਬਾਈ ਉਹਨਾਂ ਦੇ ਨਾਲ 2001-2 ਚ।
ਤੇ ਬਾਈ ਜੇ ਮੈਂ ਗੱਲ ਕਰਾਂ ਤਾਂ ਬਾਈ ਦੇ ਸੁਭਾਅ ਦੀ, ਵੈਸੇ ਤਾਂ ਲੋਕਾਂ ਨੂੰ ਪਤਾ ਹੀ ਹੈ ਵੀ ਉਹਨਾਂ ਦਾ ਸੁਭਾਅ ਕਿਹੋ ਜਿਹਾ ਸੀਗਾ। ਤੁਸੀਂ ਤਾਂ ਅਕਸਰ ਉਹਨਾਂ ਦੇ ਸੱਜੀ ਬਾਂਹ ਸੀ, ਤੁਸੀਂ ਨਾਲ ਰਹਿੰਦੇ ਹੁੰਦੇ ਸੀ 24 ਘੰਟੇ, ਆਪਾਂ ਕਹਿ ਸਕਦੇ ਵੀ ਤੁਸੀਂ ਨਾਲ ਹੁੰਦੇ ਸੀਗੇ। ਕਿਹੋ ਜਿਹੀਆਂ ਬਾਈ ਗੱਲਾਂ ਕਰਦਾ ਹੁੰਦਾ ਸੀ, ਕਿਹੋ ਜਿਹਾ ਧਰਮਪ੍ਰੀਤ ਦਾ ਸੁਭਾਅ ਸੀ?
ਸੁਭਾਅ ਦੀ ਤਾਂ ਵੀਰੇ ਗੱਲ ਇੱਦਾਂ ਸੀ, ਬਾਈ ਜੀ ਥੋੜ੍ਹੇ ਸੁਭਾਅ ਦੇ ਸੰਗਾਊ ਵੀ ਸੀਗੇ, ਹੈ ਨਾ। ਸੁਭਾਅ ਦੇ ਸੰਗਾਊ ਵੀ ਸੀ, ਕਿਸੇ ਨਾਲ ਵੀ ਜਾਂ ਗੱਲ ਨਹੀਂ ਕਰਨੀ ਜਾਂ ਆਪਦਾ ਬਸ ਸਿਰਫ ਕੰਮ ਦੇ ਵਿੱਚ ਹੀ ਮਤਲਬ ਰੱਖਣਾ, ਹੈ ਨਾ। ਅਤੇ ਇੱਦਾਂ ਦਾ ਸੁਭਾਅ ਸੀ ਵੀਰੇ, ਸੰਗਾਊ ਜਿਹਾ ਸੁਭਾਅ ਸੀ, ਕੋਈ ਜ਼ਿਆਦਾ ਵੀ ਨਹੀਂ ਸੀਗਾ ਵੀ ਬਾਹਰ ਨਿਕਲਣਾ ਘੱਟ, ਆਪਦੇ ਕੰਮ ਨਾਲ ਮਤਲਬ ਰੱਖਣਾ, ਇੱਦਾਂ ਦਾ ਹੀ ਸੁਭਾਅ ਸੀ ਵੀਰੇ ਬਾਈ ਦਾ।
ਤੇ ਬਾਈ ਜੇ ਮੈਂ ਗੱਲ ਕਰਾਂ ਤਾਂ ਕੋਈ ਉਹਨਾਂ ਦਾ ਗਾਣਾ ਤੁਸੀਂ ਮੰਨ ਲਓ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ ਵੀ, ਕਿਉਂਕਿ ਤੁਸੀਂ ਨਾਲ ਰਹਿੰਦੇ ਸੀਗੇ, ਕੋਰਸ ਤੁਸੀਂ ਪਲੇ ਕਰਦੇ ਸੀ ਪਿੱਛੇ, ਹਨਾ?
ਹੂੰ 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 ਹੂੰ
ਤੇ ਕਹਿੰਦੇ ਜਦੋਂ ਬੰਦਾ ਨਾਲ ਰਹਿੰਦਾ ਤਾਂ ਕਈ ਗੁਣ ਜਿਹੜੇ ਆ ਉਹਨਾਂ ਦੇ ਉਹ ਬੰਦੇ ਦੇ ਵਿੱਚ ਆ ਜਾਂਦੇ ਆ।
ਬਿਲਕੁਲ ਵੀਰੇ,
ਤੇ ਮੈਂ ਚਾਹੂੰਗਾ ਵੀ ਆਪਾਂ ਗਾਣੇ ਤੋਂ ਸ਼ੁਰੂਆਤ ਅਗਲੀ ਕਰੀਏ ਤੇ ਕੋਈ ਵੀ ਇੱਕ ਗਾਣਾ ਜਿਹੜਾ ਉਹਨਾਂ ਦਾ ਤੁਹਾਡਾ ਦਿਲ, ਤੁਹਾਨੂੰ ਦਿਲ ਲੱਗਿਆ ਹੋਵੇ।
ਜ਼ਰੂਰ ਵੀਰੇ। ਮੈਂ ਤੁਹਾਨੂੰ ਉਸ ਗਾਣੇ ਦੀਆਂ ਲਾਈਨਾਂ ਸੁਣਾਉਣਾ ਜਿਸ ਦੇ ਨਾਲ ਬਾਈ ਧਰਮਪ੍ਰੀਤ ਜੀ, ਹਨਾ, ਉਹਨਾਂ ਨੂੰ ਨਾਮ ਮਿਲਿਆ ਸੀ ਧਰਮਪ੍ਰੀਤ, ਹਨਾ, ਦਿਲ ਨਾਲ ਖੇਡਦੀ ਰਹੀ। ਹੁਣ ਮੈਨੂੰ ਕੀ ਪਤਾ ਸੀ ਉਸ ਚੰਦਰੀ ਦੀ ਚਾਲ ਦਾ, ਅੱਜ ਦਾ ਨੀ ਸਾਡਾ ਸੀ ਪਿਆਰ ਕਈ ਸਾਲ ਦਾ। ਮੈਨੂੰ ਕੀ ਪਤਾ ਸੀ ਉਸ ਚੰਦਰੀ ਦੀ ਚਾਲ ਦਾ, ਅੱਜ ਦਾ ਨੀ ਸਾਡਾ ਸੀ ਪਿਆਰ ਕਈ ਸਾਲ ਦਾ। ਮੈਨੂੰ ਦਿਲ 'ਚ ਵਸਾ ਕੇ ਬੂਹੇ ਨਜ਼ਰਾਂ ਦੇ, ਦਿਲ 'ਚ ਵਸਾ ਕੇ ਬੂਹੇ ਨਜ਼ਰਾਂ ਦੇ, ਕਦੇ ਸੀ ਉਹ ਫੇੜਦੀ ਰਹੀ। ਜਿਵੇਂ ਮਿੱਟੀ ਦਾ ਬਣਾ ਕੇ ਘਰ ਖੇਡਦੇ ਜਵਾਕ, ਹੋ ਮਰ ਜਾਣੀ ਮੇਰੇ ਦਿਲ ਨਾਲ ਖੇਡਦੀ ਰਹੀ। ਹੋ ਜਿਵੇਂ ਮਿੱਟੀ ਦਾ ਬਣਾ ਕੇ ਘਰ ਖੇਡਦੇ ਜਵਾਕ, ਮਰ ਜਾਣੀ ਮੇਰੇ ਦਿਲ ਨਾਲ ਖੇਡਦੀ ਰਹੀ।
ਮਤਲਬ ਬਹੁਤ ਸੋਹਣਾ ਹਨਾ ਬਾਈ। ਤੇ ਜਦੋਂ ਬਾਈ ਤੁਸੀਂ ਫੰਕਸ਼ਨ ਲਾਉਂਦੇ ਹੁੰਦੇ ਸੀਗੇ, ਸਟੇਜਾਂ ਦੇ ਉੱਪਰ ਖੜੇ ਹੁੰਦੇ ਸੀ ਤਾਂ ਲੋਕ ਹਜ਼ਾਰਾਂ ਲੋਕ ਦੇਖਣ ਵਾਲੇ ਹੁੰਦੇ ਸੀਗੇ, ਤੇ ਉਦੋਂ ਫਿਰ ਬਾਈ ਨੂੰ ਕਿਵੇਂ ਮੰਨ ਲਓ ਬਾਈ ਕੀ ਰਿਐਕਟ ਹੁੰਦਾ ਸੀ ਜਦੋਂ ਲੋਕਾਂ ਦੀਆਂ ਮਤਲਬ ਤਾੜੀਆਂ ਵੱਜਦੀਆਂ ਸੀਗੀਆਂ, ਲੋਕੀ ਵਾਹ ਵਾਹ ਦਿੰਦੇ ਸੀਗੇ, ਹਨਾ?
ਬਿਲਕੁਲ ਵੀਰੇ। ਹੂੰ
ਕਿਉਂਕਿ ਇੱਕ ਨਾਮ ਨੂੰ ਬਣਾਉਣ ਪਿੱਛੇ ਬਹੁਤ ਜ਼ਿੰਦਗੀ ਲੰਘ ਜਾਂਦੀ ਹੈ, ਸਾਰੀ ਉਮਰ ਆਪਾਂ ਕਮਾਈ ਕਹਿ ਸਕਦੇ ਹਾਂ ਹਨਾ ਉਹਨੂੰ।
ਬਿਲਕੁਲ ਵੀਰੇ।
ਤੇ ਉਦੋਂ ਜਦੋਂ ਫਿਰ ਬਾਈ ਸਟੇਜ ਲਾਉਂਦੇ ਸੀ, ਲੋਕਾਂ ਵੱਲੋਂ ਪਿਆਰ ਮਿਲਦਾ ਸੀ, ਤੇ ਬਾਈ ਉਦੋਂ ਕਿਵੇਂ ਮਹਿਸੂਸ ਕਰਦੇ ਸੀ?
ਕਿਉਂਕਿ ਵੀਰ ਜੀ ਸਭ ਤੋਂ ਪਹਿਲਾਂ ਤਾਂ ਗੱਲ ਇਸ ਵੀ ਜਿੰਨੇ ਵੀ ਬਾਈ ਦੇ ਗਾਣੇ ਰਿਕਾਰਡ ਹੋਏ ਜਾਂ ਟੇਪਾਂ ਆਈਆਂ ਸੀ ਹਨਾ, ਹਰ ਗਾਣਾ ਹਿੱਟ ਸੀ ਹਨਾ। ਲੋਕਾਂ ਦਾ ਜਿਹੜਾ ਸੁਣਨ ਦਾ ਨਜ਼ਰੀਆ ਹੁੰਦਾ ਸੀ ਉਹ ਵੀ ਬੜਾ ਪਿਆਰ ਵਾਲਾ ਹੁੰਦਾ ਸੀਗਾ। ਤੇ ਬਾਈ ਜੀ ਜਿਹੜੇ ਕਿਉਂਕਿ ਸੈਡ Song ਦੇ ਵਿੱਚ ਬਾਈ ਨੂੰ ਇਹ ਹੁੰਦਾ ਸੀ ਵੀ ਯਾਰ ਜਿਹੜੇ ਟੁੱਟੇ ਦਿਲਾਂ ਦਾ ਬਾਦਸ਼ਾਹ ਹੀ ਕਹਿੰਦੇ ਸੀ ਬਾਈ ਨੂੰ ਹਨਾ, ਵੀ ਯਾਰ ਕਿਆ ਬਾਤ ਬਾਈ ਗਾਉਂਦਾ ਸੀ। ਕਿਉਂਕਿ ਸੈਡ ਦੇ ਵਿੱਚ ਤਾਂ ਸਭ ਤੋਂ ਉੱਪਰ ਬਾਈ ਧਰਮਪ੍ਰੀਤ ਜੀ ਦਾ ਨਾਮ ਸੀਗਾ। ਤੇ ਫਿਰ ਤਾਂ ਬਾਈ ਜਦੋਂ ਸਟੇਜ ਤੇ ਉਸ ਗਾਣੇ ਨੂੰ ਨਿਭਾਉਂਦੇ ਸੀ ਬਾਈ ਜੀ ਹਨਾ, ਜਾਂ ਐਕਟਿੰਗ ਕਰਦੇ ਸੀ ਤਾਂ ਬਖੂਬੀ ਯਾਨੀ ਕਿ ਐਂ ਜਿਵੇਂ ਕਹਿੰਦੇ ਫਿਲਮ ਚੱਲਦੀ ਹੁੰਦੀ ਮੂਹਰੇ, ਇੱਦਾਂ ਬਣਾਉਂਦੇ ਸੀ। ਤੇ ਲੋਕਾਂ ਦਾ ਬਾਈ ਪਿਆਰ ਤਾਂ ਇੰਨਾ ਮਿਲਦਾ ਸੀ ਜਿੰਨਾ ਵੀ ਕਹਿ ਦਈਏ ਆਪਾਂ ਨਾ। ਤੇ ਲੋਕਾਂ ਦਾ ਜਿਹੜਾ ਇਕੱਠ ਹੁੰਦਾ ਸੀਗਾ ਉਹ ਵੀ ਬਹੁਤ ਜ਼ਿਆਦਾ ਵੀਰੇ ਹਨਾ। ਮੈਂ ਪਹਿਲਾਂ ਵੀ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਵੀ ਭਾਟਾ ਫਿਰੋਜ਼ਪੁਰ ਏਰੀਏ ਦੇ ਵਿੱਚ ਪੈ ਜਾਂਦਾ ਪਿੰਡ, ਉੱਥੇ ਬੋਹੜ ਦਾ ਟਾਹਣਾ ਟੁੱਟ ਗਿਆ ਜੀ, ਇੰਨਾ ਇਕੱਠ ਸੀ। ਬਾਈ ਦੇ ਦੋਸਤ ਸੀ ਬਿੰਦਰ ਭਾਟਾ ਜੀ, ਉਹਨਾਂ ਨੇ ਪ੍ਰੋਗਰਾਮ ਕਰਾਇਆ ਸੀ। ਬਹੁਤ ਇਕੱਠ ਸੀ ਵੀਰੇ, ਇੰਨਾ ਇਕੱਠ ਸੀ ਕਿ ਵੀ ਤੁਸੀਂ ਮੰਨ ਕੇ ਚੱਲੋ ਵੀ ਬੋਹੜ ਦਾ ਟਾਹਣਾ ਟੁੱਟ ਗਿਆ ਸੀ, ਇੰਨਾ ਇਕੱਠ ਸੀਗਾ।
ਤੇ ਬਾਈ ਬੇਸ਼ੱਕ ਆਪਾਂ ਗੱਲ ਕਰ ਲਈਏ ਧਰਮਪ੍ਰੀਤ ਬਾਰੇ, ਅੱਜ ਗੱਲਬਾਤ ਹੋ ਰਹੀ ਹੈ, ਅੱਜ ਤਾਂ ਉਹ ਸਾਡੇ ਵਿਚਕਾਰ ਇਸ ਦੁਨੀਆ ਤੇ ਨਹੀਂ ਹੈ। ਕਦੇ ਤੁਹਾਡੇ ਕੋਲ ਕਿਸੇ ਚੀਜ਼ ਦਾ ਜ਼ਿਕਰ ਕੀਤਾ ਸੀ ਉਹਨਾਂ ਨੇ, ਜਾਂ ਘਰ ਦੀ ਇਹ ਸਮੱਸਿਆ ਹੈਗੀ ਆ, ਜਾਂ ਮੰਨ ਲਓ ਕਿਸੇ ਪਰੇਸ਼ਾਨੀ ਦੇ ਵਿੱਚੋਂ ਗੁਜ਼ਰ ਰਹੇ ਸੀ ਉਹ, ਤਾਂ ਕੋਈ ਗੱਲਾਂ ਬਾਤਾਂ, ਕਿਉਂਕਿ ਜਦੋਂ ਕੋਈ ਇਨਸਾਨ ਨਾਲ ਰਹਿੰਦਾ ਤਾਂ ਬਹੁਤ ਸਾਰੀਆਂ ਬੰਦਾ ਦਿਲ ਦੀਆਂ ਗੱਲਾਂ ਉਹਦੇ ਨਾਲ ਕਰਦਾ, ਤੇ ਤੁਹਾਡੇ ਨਾਲ ਵੀ ਕੋਈ ਦਿਲ ਦੀਆਂ ਗੱਲਾਂ ਇੱਦਾਂ ਦੀਆਂ ਹੋਈਆਂ ਸੀਗੀਆਂ?
ਨਹੀਂ ਵੀਰੇ, ਕਿਉਂਕਿ ਦਿਲ ਦੀ ਗੱਲ ਤਾਂ ਉਹਨਾਂ ਨੇ ਕੋਈ ਵੀ ਸਾਂਝੀ ਨਹੀਂ ਕੀਤੀ, ਕਿਉਂਕਿ ਜਿਸ ਦਿਨ ਤੋਂ ਅਸੀਂ ਬਾਈ ਹੁਣਾਂ ਨਾਲ ਮਿਲੇ ਸੀ ਇੱਕ ਵਿਆਹ ਦੇ ਪ੍ਰੋਗਰਾਮ 'ਚ, ਇਹਨਾਂ ਦੇ ਰਿਸ਼ਤੇਦਾਰ ਦੇ ਵਿਆਹ ਸੀਗਾ। ਉਸ ਤੋਂ ਬਾਅਦ ਜਦੋਂ ਮੇਰੀ ਬਾਈ ਹੁਣਾਂ ਦੇ ਨਾਲ ਗੱਲ ਹੋਈ ਦੂਸਰੇ ਤੀਸਰੇ ਦਿਨ, ਤੇ ਬਾਈ ਹੁਣੀ ਥੋੜ੍ਹਾ ਜਿਹਾ ਮੈਨੂੰ ਉਹਨਾਂ ਦੀ ਇੱਦਾਂ ਲੱਗਿਆ ਵੀ ਜਿੱਦਾਂ ਉਹ ਬੋਲਦੇ ਸੀ ਵੀ ਉਸ ਫੀਲ ਜੀ ਆ ਨਹੀਂ ਸੀ ਰਿਹਾ ਮੈਨੂੰ ਹਨਾ। ਮੈਂ ਬਾਈ ਉਹਨਾਂ ਨੂੰ ਪੁੱਛਿਆ ਵੀ ਬਾਈ ਜੀ ਕੋਈ ਇੱਦਾਂ ਦੀ ਤਾਂ ਨਹੀਂ ਗੱਲਬਾਤ ਜਾਂ ਕੋਈ ਪ੍ਰੋਬਲਮ ਹੁੰਦੀ ਹੈ ਜਾਂ ਕੋਈ ਤੁਹਾਡੀ ਸਿਹਤ ਕੋਈ ਢਿੱਲੀ ਮੱਠੀ ਹੈ ਹਨਾ। ਪਰ ਮੈਨੂੰ ਕਹਿੰਦਾ ਨਹੀਂ ਯਾਰ ਮਾਣਕ, ਇੱਦਾਂ ਦੀ ਕੋਈ ਗੱਲਬਾਤ ਨਹੀਂ ਗੀ। ਤੇ ਵੈਸੇ ਉਹ ਜਾਣੀ ਕਿ ਜਿਹੜਾ ਜੋ ਵੀ ਉਹਦਾ ਰਿਐਕਸ਼ਨ ਸੀ ਬਾਈ ਉਹ ਚੱਲਦਾ ਹੀ ਰਿਹਾ ਬਾਈ ਹੁਣਾਂ ਦਾ ਹਨਾ। ਕੋਈ ਐਂ ਨਹੀਂ ਸੀ ਵੀ ਉਹ ਚੀਜ਼ ਚੋਂ ਬਾਹਰ ਆਏ ਆ। ਉਹੀ ਜਾਣੀ ਕਿ ਕਈ ਵਾਰੀ ਫੋਨ ਲਾਉਣਾ ਬਾਈ ਨੇ ਨਾ ਚੱਕਣਾ, ਨਹੀਂ ਤਾਂ ਇੱਦਾਂ ਨਹੀਂ ਸੀ ਹੁੰਦਾ ਮੇਰਾ ਫੋਨ ਲੱਗਿਆ ਬਾਈ ਵਾਪਸ ਨਾ ਕਾਲ ਕਰੇ। ਜੇ ਤਾਂ ਉਹਨਾਂ ਦਾ ਦਿਲ ਕੀਤਾ ਤਾਂ ਮੈਨੂੰ ਕਾਲ ਕਰ ਲੈਣੀ ਵਾਪਸ, ਤੇ ਨਹੀਂ ਤਾਂ ਵੀਰੇ ਇਹ ਵੀ ਨਹੀਂ ਪਤਾ ਵੀ ਕਾਲ ਕਰਨ ਜਾਂ ਨਾ ਕਰਨ। ਜਾਂ ਕੋਈ ਪ੍ਰੋਗਰਾਮ ਆ ਉਦੋਂ ਤਾਂ ਵੀਰੇ ਕਾਲ ਕਰਨੀ ਹੁੰਦੀ ਵੀ ਮਾਣਕ ਕੱਲ੍ਹ ਨੂੰ ਪ੍ਰੋਗਰਾਮ ਤੇ ਜਾਣਾ ਆਪਾਂ ਹਨਾ। ਅਦਰਵਾਇਜ਼ ਯਾਨੀ ਕਿ ਉਹਨਾਂ ਦਾ ਸੁਭਾਅ ਇੱਦਾਂ ਜਿਹਾ ਹੋ ਗਿਆ ਸੀਗਾ ਵੀ ਫੋਨ ਕਰ ਲਿਆ ਕਰ ਲਿਆ, ਨਹੀਂ ਕੀਤਾ ਤਾਂ ਕੋਈ ਚੱਕਰ ਨਹੀਂ ਗਾ ਹਨਾ। ਆਹ ਪੁੱਛਣਾ ਬਾਈ ਯਾਰ ਤੁਸੀਂ ਫੋਨ ਨਹੀਂ ਕੀਤਾ ਵੀ ਕੀ ਪ੍ਰੋਬਲਮ ਕੀ ਆ ਹਨਾ। ਤੇ ਬਾਈ ਨੇ ਨਹੀਂ ਆ ਵੀਰੇ ਕਈ ਵਾਰੀ ਇੱਦਾਂ ਦਾ ਕਰਨਾ, ਉਹ ਜਾਣੀ ਕਿ ਐਂਡ ਤੱਕ ਇੱਦਾਂ ਹੀ ਰਿਹਾ ਬਾਈ ਦੇ ਜਿੰਨਾ ਚਿਰ ਵੀ ਉਹਨਾਂ ਦੀ ਡੈਥ ਨਹੀਂ ਹੋਈ, ਪਰ ਦੱਸਿਆ ਕੁਛ ਨਹੀਂ ਵੀਰੇ ਬਾਈ ਉਹਨਾਂ ਨੇ ਯਾਰ।
ਜੇ ਉਹ ਆਖਰੀ ਰਾਤ ਦੀ ਮੈਂ ਗੱਲ ਕਰਾਂ ਜਿਸ ਦਿਨ ਇਹ ਘਟਨਾ ਘਟਦੀ ਹੈ, ਜੇ ਐਡੇ ਮਤਲਬ ਮਸ਼ਹੂਰ ਗਾਇਕ ਸਾਡੇ ਵਿਚਕਾਰ ਨਹੀਂ ਰਹਿੰਦੇ, ਬੇਸ਼ੱਕ ਉਹਨਾਂ ਨੇ ਖੁਦਕੁਸ਼ੀ ਕੀਤੀ ਸੀਗੀ, ਆਤਮ ਹੱਤਿਆ ਮਤਲਬ ਕਹਿੰਦੇ ਲੋਕ ਵੀ ਉਹਨਾਂ ਨੇ ਆਤਮ ਹੱਤਿਆ ਕੀਤੀ ਸੀ। ਉਹ ਆਖਰੀ ਰਾਤ ਦੀ ਆਪਾਂ ਗੱਲ ਕਰਨ ਲੱਗੇ, ਤੁਸੀਂ ਵੀ ਜ਼ਿਕਰ ਕੀਤਾ ਸੀ ਕਿ ਉਹ ਆਖਰੀ ਰਾਤ ਮੈਂ ਉਹਨਾਂ ਦੇ ਨਾਲ ਸੀ, ਉਦੋਂ ਤੁਹਾਡੀ ਕੋਈ ਗੱਲਬਾਤ ਹੋਈ, ਕੋਈ ਪਰੇਸ਼ਾਨੀ ਉਹਨਾਂ ਦੇ ਮੱਥੇ ਤੇ ਦੇਖਣ ਨੂੰ ਮਿਲੀ?
ਨਹੀਂ, ਸੁਬਾਹ ਤੋਂ ਵੀਰੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪਹਿਲਾਂ ਵੀ ਗੱਲਾਂ ਬਾਤਾਂ ਬਾਈ ਨਾਲ ਹੁੰਦੀਆਂ ਸੀ ਫੋਨ ਤੇ ਹਨਾ, ਤੇ ਉਹ ਤਾਂ ਚੱਲੀ ਜਾਂਦਾ ਹੁੰਦਾ ਸੀਗਾ। ਤੇ ਗੱਡੀ ਦੇ ਵਿੱਚ ਸਾਡੀ ਕੋਈ ਗੱਲਬਾਤ ਨਹੀਂ ਹੋਈ ਵੀਰੇ। ਅਸੀਂ ਪ੍ਰੋਗਰਾਮ ਤੇ ਗਏ ਆ, ਇੱਧਰ ਸੀ ਸਾਡਾ ਬਟਾਲਾ ਸਾਈਡ ਪ੍ਰੋਗਰਾਮ ਆ, ਗੱਲਬਾਤ ਕੋਈ ਨਹੀਂ ਹੋਈ ਵੀਰੇ। ਰਸਤੇ ਦੇ ਵਿੱਚ ਜਿੱਦਾਂ ਵੀ ਅਸੀਂ ਤੁਰੇ ਗਏ ਆ, ਉੱਦਾਂ ਹੀ ਤੁਰੇ ਗਏ ਆ। ਸੋ ਵੀ ਮਾੜੀ ਮੋਟੀ ਗੱਲਬਾਤ ਕਰ ਲਈ ਤਾਂ ਕਰ ਲਈ, ਕਿਉਂਕਿ ਗੱਡੀ ਦੇ ਵਿੱਚ ਤਾਂ ਨਾ ਤਾਂ ਅਸੀਂ ਕੋਈ ਗਾਣਾ ਗੁਣਾ ਲਾਇਆ ਵੀਰੇ, ਉੱਦਾਂ ਹੀ ਚੁੱਪ ਚਪੀਤੇ ਤੁਰੇ ਗਏ ਆ। ਚਲੋ ਬਾਈ ਹੁਣਾਂ ਨੂੰ ਕਾਲ ਆਈ ਭਾਬੀ ਜੀ ਹੁਣਾਂ ਦੀ, ਹਨਾ, ਉਹਨਾਂ ਨੇ ਦੱਸਤਾ ਵੀ ਐਂ ਕਰਕੇ ਮਾਨਕ ਪਹੁੰਚ ਗਿਆ, ਗੱਡੀ ਦੇ ਵਿੱਚ ਬੈਠ ਗਏ ਅਸੀਂ, ਕੋਈ ਗੱਲ ਨਹੀਂ, ਜਾ ਰਹੇ ਹਾਂ, ਹਨਾ। ਉਹਨਾਂ ਨੇ ਚਲੋ ਇਹ ਵੀ ਆਖਿਆ ਵੀ ਤੁਸੀਂ ਰਸਤੇ ਦੇ ਵਿੱਚ ਕੁਛ ਖਾ ਪੀ ਲਿਓ, ਕਿਉਂਕਿ ਬਾਈ ਪਹਿਲਾਂ ਤਾਂ ਵੀਰੇ ਰੋਟੀ ਨਾਲ ਹੀ ਬਣਾ ਲੈਂਦੇ ਸੀ, ਹਨਾ। ਮਾਤਾ ਉਹਨਾਂ ਨੇ, ਚਲੋ ਮਾਤਾ ਇਕੱਲੇ ਸੀ ਉੱਦੇ, ਉਹਨਾਂ ਨੇ ਨਹੀਂ ਪੈਕ ਕੀਤੀ, ਤੇ ਨਹੀਂ ਤਾਂ ਅਸੀਂ ਤਾਂ ਰਸਤੇ ਦੇ ਵਿੱਚ ਜਿਹੜੀ ਰੋਟੀ ਬਣਾਉਂਦੇ ਸੀ ਅਸੀਂ ਉਹੀ ਛਕ ਲੈਂਦੇ ਸੀਗੇ। ਤੇ ਰਸਤੇ ਦੇ ਵਿੱਚ ਰੁਕੇ ਵੀ ਕਿਤੇ ਨਹੀਂ ਵੀਰੇ, ਨਾ ਕੁਛ ਖਾਧਾ ਪੀਤਾ ਸੀ। ਪ੍ਰੋਗਰਾਮ ਤੇ ਪਹੁੰਚੇ ਉੱਥੇ, ਮੈਂ ਉਹਨਾਂ ਨੂੰ ਜਾਣੀ ਕਿ ਰਸਤੇ ਜਾ ਕੇ, ਕਿਉਂਕਿ ਵੀਰੇ ਸਾਡੀ ਐਂ ਹੁੰਦਾ ਜਦੋਂ ਪਰਿਵਾਰ ਨਾਲ ਨਹੀਂ ਹੁੰਦੇ, ਸਾਡੀ ਡਿਊਟੀ ਹੁੰਦੀ ਸੀ ਇੱਕ ਬਾਈ ਦੇ ਨਾਲ ਉਹਨਾਂ ਦੇ ਖਾਣ ਪੀਣ ਬਾਰੇ ਵੀ ਗੱਲਬਾਤ, ਹਨਾ, ਵੀ ਉਹਨੇ ਕੀ ਖਾਧਾ ਕੀ ਨਹੀਂ ਖਾਧਾ ਪੀਤਾ। ਉੱਥੇ ਜਦੋਂ ਵੀਰੇ ਅਸੀਂ ਪ੍ਰੋਗਰਾਮ ਤੇ ਪਹੁੰਚੇ, ਗਰਮੀ ਬਹੁਤ ਸੀ। ਮੈਂ ਬਾਈ ਉਹਨਾਂ ਨੂੰ ਕਿਹਾ ਵੀ ਬਾਈ ਤੁਸੀਂ ਇੱਦਾਂ ਕਰੋ ਵੀ ਆਪਾਂ ਪਹਿਲਾਂ ਰੋਟੀ ਖਾ ਲਈਏ, ਪਰ ਬਾਈ ਉਹਨਾਂ ਨੂੰ ਇਹ ਸੀ ਵੀ ਪਹਿਲਾਂ ਚਾਹ ਪੀ ਲਈਏ। ਮੈਂ ਬਾਈ ਨੂੰ, ਮੈਨੂੰ ਇਹ ਸੀ ਵੀ ਬਾਈ ਉਹਨਾਂ ਨੇ ਸੁਬਾਹ ਦੀ ਰੋਟੀ ਨਹੀਂ ਖਾਧੀ, ਵੀ ਆਪਾਂ ਪਹਿਲਾਂ ਰੋਟੀ ਖਾ ਲਈਏ, ਉਸ ਤੋਂ ਬਾਅਦ ਚਾਹ ਪੀ ਲਾਂਗੇ। ਪਰ ਬਾਈ ਉਹਨਾਂ ਨੇ ਉਹ ਘਰ ਪਰਿਵਾਰ ਨੂੰ ਕਿਹਾ ਵੀ ਇੱਦਾਂ ਕਰਕੇ ਉਹਨਾਂ ਦੇ ਜਿਹੜੇ ਬਾਈ ਹੁਣੀ ਰੋਟੀ ਫੜਾ ਰਹੇ ਸੀ, ਕਹਿੰਦੇ ਵੀ ਯਾਰ ਵੀਰੇ ਮੈਨੂੰ ਤਾਂ ਚਾਹ ਲਿਆ ਕੇ ਦਿਓ ਪਹਿਲਾਂ ਯਾਰ। ਮੈਂ ਬਾਈ ਉਹਨਾਂ ਨੂੰ ਰੋਕਿਆ, ਮੈਂ ਕਿਹਾ ਵੀਰੇ ਤੁਸੀਂ ਇੱਦਾਂ ਕਰੋ ਵੀ ਬਾਈ ਵੀ ਪਹਿਲਾਂ ਚਾਹ ਨਾ ਪੀਓ, ਪਹਿਲਾਂ ਰੋਟੀ ਖਾ ਲਓ, ਹਨਾ। ਤੇ ਅਸੀਂ ਨਾਲ ਮੇਰੇ ਬਾਈ ਇੱਕ ਸਾਡਾ ਡਰਾਈਵਰ ਹੁੰਦਾ ਸੀ ਮੰਦਰ, ਅਸੀਂ ਰੋਟੀ ਮੰਗਾ ਲਈ ਬਾਈ, ਬਾਈ ਚਾਹ ਪੀ ਰਹੇ ਤੇ ਅਸੀਂ ਰੋਟੀ ਖਾ ਰਹੇ ਹਾਂ। ਮੈਂ ਫਿਰ ਵੀ ਬਾਈ ਉਹਨਾਂ ਨੂੰ ਆਖਿਆ, ਮੈਂ ਬਾਈ ਤੁਸੀਂ ਰੋਟੀ ਖਾ ਲਓ। ਕਹਿੰਦਾ ਨਹੀਂ ਮਾਣਕ ਯਾਰ ਮੈਨੂੰ ਭੁੱਖ ਨਹੀਂ ਗੀ। ਤੇ ਉਸ ਤੋਂ ਬਾਅਦ ਫਿਰ ਮੈਂ ਬਾਈ ਉਹਨਾਂ ਨੂੰ ਆਖਿਆ ਵੀ ਤੁਸੀਂ ਐਂ ਕਰੋ ਬਾਈ, ਜੇ ਤੁਹਾਡੀ ਸਿਹਤ ਨਹੀਂ ਠੀਕ ਨਾ, ਤੁਸੀਂ ਜਾ ਕੇ ਅੰਦਰ ਪੈ ਜਾਓ, ਹਨਾ। ਉਹਨਾਂ ਦਾ ਜਿਹੜਾ ਪੈਣ ਦਾ ਗਗਨ ਵੀਰੇ ਮੂਡ ਸੀ, ਉਹ ਵੀ ਇੱਦਾਂ ਸੀ ਵੀ ਯਾਰ ਪਤਾ ਨਹੀਂ ਕਿੱਦਾਂ, ਜਦੋਂ ਬੱਚੇ ਨਹੀਂ ਆਪਣੇ ਲੱਤਾਂ ਹੀ ਇਕੱਠੀਆਂ ਕਰਕੇ ਪੈ ਜਾਂਦੇ, ਇੱਦਾਂ ਪਏ ਆ। ਮੈਂ ਉਹ ਸਾਡਾ ਜਿਹੜਾ ਮੰਦਰ ਡਰਾਈਵਰ ਸੀ ਉਹਦੇ ਨਾਲ ਮੈਂ ਡਿਸਕਸ ਕਰਦਾ, ਮੈਂ ਕਿਹਾ ਯਾਰ ਪਤਾ ਨਹੀਂ ਤਾਂ ਬਾਈ ਨੂੰ ਬੁਖਾਰ ਆ, ਕਾਰਨ ਪਤਾ ਨਹੀਂ ਕੀ ਸਿਹਤ ਢਿੱਲੀ ਆ, ਕੀ ਗੱਲਬਾਤ ਆ, ਹਨਾ, ਵੀ ਬਾਈ ਯਾਰ ਵੀ ਇੱਦਾਂ ਮੂਡ ਕਿਉਂ ਆਪਾਂ ਨੂੰ ਲੱਗੀ ਜਾਂਦਾ ਗਾ। ਤੇ ਉਸ ਤੋਂ ਬਾਅਦ ਵੀਰੇ ਜਿਹੜੇ ਪ੍ਰੋਗਰਾਮ ਵਾਲੇ ਸੀਗੇ, ਉਹਨਾਂ ਨੇ ਸਾਨੂੰ ਤਾਂ 2:30-3 ਵਜੇ ਦਾ ਪ੍ਰੋਗਰਾਮ ਸੀਗਾ, ਸਾਡਾ ਟਾਈਮ ਸੀਗਾ 2:30-3 ਵਜੇ ਦਾ, ਉਹਨਾਂ ਨੇ ਸਾਨੂੰ ਬੁਲਾਇਆ ਸੀ, ਸਟੇਜ 'ਤੇ ਗਏ ਆ ਵੀਰੇ। ਉਸ ਤੋਂ ਬਾਅਦ ਲਾਇਆ ਪ੍ਰੋਗਰਾਮ, ਉਹ ਵੀ ਯਾਨੀ ਕਿ 1.75 ਘੰਟੇ ਅਸੀਂ ਮਸਾਂ ਲਾਇਆ ਬਾਈ ਯਾਰ ਖਿੱਚ ਖੁੱਚ ਕੇ, ਹਨਾ। ਉਸ ਤੋਂ ਬਾਅਦ ਵਾਪਸੀ 'ਤੇ ਅਸੀਂ ਤੁਰ ਪਏ ਹਾਂ। ਰਸਤੇ ਦੇ ਵਿੱਚ ਬਾਈ ਡਰੈਸ ਵੀ ਬਾਈ ਨੇ ਚੇਂਜ ਨਹੀਂ ਕੀਤੀ। ਮੈਂ ਵੀਰੇ ਮੁੱਦ ਕੇ ਆ ਕੇ ਉਤਰਿਆ, ਕਿਉਂਕਿ ਮੇਰਾ ਮੋਟਰਸਾਈਕਲ ਉੱਥੇ ਖੜਾ ਹੁੰਦਾ ਸੀਗਾ। ਯਾਨੀ ਕਿ ਮੈਨੂੰ ਉਤਰਨ ਲੱਗੇ ਨੂੰ ਕਹਿ ਨਾ, ਕਹਿੰਦਾ ਮਾਨਕਾ ਯਾਰ ਤੂੰ ਇਕੱਲਾ ਜਾਏਗਾ ਤੇ ਮੈਨੂੰ ਇੱਦਾਂ ਲੱਗਦਾ ਵੀ ਤੂੰ ਨਾ ਜਾ, ਹਨਾ। ਮੈਂ ਕਿਹਾ ਨਹੀਂ ਬਾਈ ਕੋਈ ਗੱਲ ਨਹੀਂ ਯਾਰ, ਮੈਂ ਸੁਬਾਹ ਲੇਟ ਹੋ ਜਾਊਂਗਾ, ਮੈਨੂੰ ਕੰਮ ਕਰਨਾ ਪੈਂਦਾ, ਤੁਸੀਂ ਚਲੇ ਜਾਓ। ਉਸ ਤੋਂ ਬਾਅਦ ਵੀਰੇ ਮੈਂ ਉੱਥੋਂ ਯਾਨੀ ਕਿ 8:15 ਇਹਨਾਂ ਤੋਂ ਅਲੱਗ ਹੋਇਆ। ਮੈਂ ਇਹਨਾਂ ਨੂੰ ਪਹੁੰਚ ਕੇ ਪਿੰਡ ਅੱਡੇ 'ਤੇ ਮੈਂ ਪਹੁੰਚਿਆ, ਮੈਂ ਚਲ ਬਾਈ ਇਹਨਾਂ ਨੂੰ ਕਾਲ ਕਰ ਦਈਏ, ਮੇਰਾ ਫਿਕਰ ਕਰਦੇ ਹੋਣੇ ਆ। ਮੈਂ ਇਹਨੂੰ 9:15 ਕਾਲ ਕੀਤੀ ਹੈ ਵੀਰੇ। ਉਸ ਤੋਂ ਬਾਅਦ ਇਹ ਫਿਰ ਜਦੋਂ ਮੇਰੀ ਗੱਲ ਹੋਈ, ਇਹ ਬੈਠੇ ਸੀ ਜੀਦੇ, ਬਾਈ ਉਹਨਾਂ ਦਾ ਦੋਸਤ ਉੱਥੇ ਬੈਠੇ ਸੀਗੇ, ਉੱਥੇ ਆਪਦਾ ਕੋਈ ਰੋਟੀ ਪਾਣੀ ਛਕ ਰਹੇ ਸੀ, ਪਤਾ ਇਹ ਨਹੀਂ ਪਤਾ ਵੀ ਉੱਥੇ ਕੁਛ ਖਾਧਾ ਕਿ ਨਹੀਂ ਖਾਧਾ ਵੀਰੇ। ਮੈਂ ਪਿੰਡ ਪਹੁੰਚ ਗਿਆ ਸੀ 9:15, ਯਾਨੀ ਕਿ ਇਹਨਾਂ ਦੀ ਆਖਰੀ ਜਿਹੜੀ ਕਾਲ ਉਹ ਮੇਰੇ ਨਾਲ ਹੀ ਹੋਈ ਆ ਵੀਰੇ।
ਉਹ ਆਖਰੀ ਕਾਲ ਦੀ ਆਪਾਂ ਗੱਲ ਕਰੀਏ, ਉਦੋਂ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ? ਕਿਉਂਕਿ ਤੁਸੀਂ ਬਹੁਤ ਜ਼ਿਆਦਾ ਕਰੀਬ ਸੀ ਉਹਨਾਂ ਦੇ, ਨੇੜੇ ਸੀ, ਹਨਾ, ਦਿਲ ਦੇ ਨੇੜੇ ਵੀ ਸੀ।
ਬਿਲਕੁਲ ਵੀਰੇ।
ਉਦੋਂ ਕੋਈ ਗੱਲਬਾਤ ਕੀਤੀ, ਕੋਈ ਪਰੇਸ਼ਾਨੀ ਲੱਗਦੀ ਸੀ ਵੀ ਯਾਰ ਮੈਨੂੰ ਕੋਈ ਪਰੇਸ਼ਾਨੀ ਹੈਗੀ ਹੈ?
ਨਹੀਂ, ਪਰੇਸ਼ਾਨੀ ਵਾਲੀ ਤਾਂ ਕੋਈ ਗੱਲ ਨਹੀਂ ਸੀ ਵੀਰੇ। ਉਹ ਜਾਣੀ ਕਿ ਇੱਦਾਂ ਹੁੰਦਾ ਸੀ ਵੀ ਜਦੋਂ ਬਾਈ ਜੀ ਸਾਡੇ ਨਾਲੋਂ ਅਲੱਗ ਹੋ ਗਏ ਜਾਂ ਮੈਂ ਪਿੰਡ ਪਹੁੰਚ ਗਿਆ, ਸਾਨੂੰ ਇੱਕ ਦੂਜੇ ਦਾ ਜ਼ਰੂਰ ਹੁੰਦਾ ਹੁੰਦਾ ਸੀ ਵੀ ਬਾਈ ਦਾ ਵੀ ਪੁੱਛ ਲਈਏ, ਬਾਈ ਜੀ ਤੁਸੀਂ ਪਿੰਡ ਪਹੁੰਚ ਜਾਓ, ਹਨਾ, ਟਾਈਮ ਨਾਲ। ਮੈਂ ਜਾਣੀ ਕਿ 9:15 ਜਦੋਂ ਫੋਨ ਕੀਤਾ, ਮੈਨੂੰ ਕਹਿੰਦਾ ਮਾਣਕ ਮੈਂ ਜਿੱਦੇ ਬੈਠਾ, ਤੇ ਮੈਂ ਜਾਣੀ ਕਿ ਉਹਨਾਂ ਨੂੰ ਬਾਈ ਹੁਣਾਂ ਨੂੰ ਕਿਹਾ, ਮੈਂ ਕਿਹਾ ਬਾਈ ਤੁਸੀਂ ਇੱਦਾਂ ਕਰੋ ਵੀ ਤੁਸੀਂ ਇੱਥੋਂ ਜਲਦੀ ਨਿਕਲੋ, ਕਿਉਂਕਿ ਮੈਂ ਕਿਹਾ ਮਾਤਾ ਤੇ ਵੀ ਭਾਣਜਾ ਸੀ ਬਾਈ ਹੁਣਾਂ ਦਾ ਉੱਥੇ, ਮੈਂ ਕਿਹਾ ਵੀ ਉਹ ਵੀ ਇਕੱਲੇ ਆ, ਵੀ ਉਹ ਵੀ ਫਿਕਰ ਕਰਦੇ ਹੋਣਗੇ ਵੀ 10, 10:30 ਦਾ ਟਾਈਮ ਹੋ ਗਿਆ, ਵੀ ਤੁਸੀਂ ਪਹੁੰਚੋ, ਹਨਾ।
ਤੇ ਮੈਨੂੰ ਕਹਿੰਦਾ ਨਹੀਂ ਮਾਨਕ, ਮੈਂ ਕਹਿੰਦਾ ਬਸ ਇੱਥੋਂ ਤੁਰਦੇ ਆ, ਕਹਿੰਦਾ ਬਾਹਲਾ ਟਾਈਮ ਨਹੀਂ ਲਾਉਂਦਾ ਗਾ। ਤੇ ਬਸ ਉਹੀ ਵੀਰੇ ਮੇਰੇ ਹਿਸਾਬ ਨਾਲ ਮੇਰਾ ਫੋਨ ਸੁਣ ਸਾਰ ਅੱਧਾ ਪੌਣਾ ਘੰਟੇ ਦੇ ਵਿੱਚ ਹੀ ਚਲੇ ਗਏ ਹੁਣ ਉੱਥੇ। ਤੇ ਉੱਥੇ ਤਾਂ ਫਿਰ ਜਾ ਕੇ ਜਿਵੇਂ ਮਾਤਾ ਜੀ ਉਹਨਾਂ ਨੇ ਦੱਸਿਆ ਵੀ ਜਾ ਕੇ ਵੀਰੇ ਰੋਟੀ ਖਾਧੀ, ਗੇਟ ਗੂਟ ਲਾ ਲਿਆ ਆਪਦਾ ਹਨਾ। ਤੇ ਉਸ ਤੋਂ ਬਾਅਦ ਤਾਂ ਵੀਰੇ ਸੁਬਾਹ ਜਿਵੇਂ ਕਹਿੰਦੇ ਆ ਵੀ ਡੈੱਡ ਬੋਡੀ ਦੇ ਵੀ ਇੱਦਾਂ ਹੋਇਆ ਵੀ ਬਾਈ ਨੇ ਡੈਥ ਆਹ ਕੰਮ ਹੋ ਗਿਆ ਦਾ। ਤੇ ਮੈਂ ਉਧਰ ਲੁਧਿਆਣੇ ਸੀ ਵੀਰੇ।
ਮਤਲਬ ਜਦੋਂ ਤੁਹਾਡੀ ਉਹ ਲਾਸਟ ਮੁਲਾਕਾਤ ਸੀ, ਤੁਸੀਂ ਗੱਡੀ ਦੇ ਵਿੱਚ ਹੀ ਮੌਜੂਦ ਸੀ, ਉਦੋਂ ਕੋਈ ਗੱਲਬਾਤ ਉਹਨਾਂ ਨੇ ਨਹੀਂ ਕੀਤੀ। ਤਾਂ ਉਸ ਤੋਂ ਬਾਅਦ ਜਦੋਂ ਘਰੇ ਆਉਂਦੇ ਆ ਤਾਂ ਤੁਹਾਨੂੰ ਬਾਈ ਕਦੋਂ ਪਤਾ ਲੱਗਦਾ ਵੀ ਉਹ ਸਾਡੇ ਵਿਚਕਾਰ ਨਹੀਂ ਰਹੇ?
ਮੈਂ ਵੀਰੇ ਉਸ ਦਿਨ ਜਿੱਦਾਂ 7 ਜੂਨ ਦੀ ਗੱਲ ਹੈ ਮੈਂ ਕਹਿੰਦਾ ਇਹ, ਤੇ ਉਸ ਦਿਨ ਮੈਂ ਤਾਂ ਵੀਰੇ ਲੁਧਿਆਣੇ ਗਿਆ ਬਸ ਡੀਐਮਸੀ ਹਸਪਤਾਲ ਦੇ ਵਿੱਚ, ਮੈਂ ਕਿਸੇ ਦੇ ਨਾਲ ਨਾ ਦਵਾਈ ਲੈਣ ਗਿਆ ਵਾ ਸੀਗਾ। ਤੇ ਮੈਨੂੰ ਤਾਂ ਸੁਬਾਹ ਜਾਣੀ ਕਿ ਕਿਉਂਕਿ ਵੀਰੇ ਪਹਿਲਾਂ ਤਾਂ ਤੁਹਾਨੂੰ ਦੱਸਿਆ ਵੀ ਮਾਤਾ ਉਹਨਾਂ ਨੇ ਗੇਟ ਖੁਲ੍ਹਾਇਆ ਹੀ ਨਹੀਂ ਵੀਰੇ ਸੁਬਾਹ। ਉਹਨਾਂ ਨੇ ਵੀ 10 11 ਵਜੇ ਤੱਕ ਜਿੱਦਾਂ ਚਾਰ ਉਹਨਾਂ ਬਾਈ ਦੇ ਭਾਣਜੇ ਨੇ ਫੋਨ ਵੀ ਲਾਏ ਉਹਨਾਂ ਨੂੰ ਬਾਈ ਉਹਨਾਂ ਨੂੰ ਵੀ ਸ਼ਾਇਦ ਫੋਨ ਚੱਕ ਲੈਣ, ਪਰ ਉਹਨਾਂ ਨੇ ਫੋਨ ਨਹੀਂ ਚੱਕਿਆ। ਉਸ ਤੋਂ ਬਾਅਦ ਜਦੋਂ ਫਿਰ ਉਹਨਾਂ ਨੇ ਜੀਦੇ ਫੋਨ ਕੀਤਾ ਜਾਂ ਪਿੰਡ ਫੋਨ ਕੀਤਾ ਵੀ ਬਾਈ ਐਂ ਕਰਕੇ ਉੱਠਿਆ ਨਹੀਂ ਗਿਆ, 11 11:30 ਦਾ ਟਾਈਮ ਹੋ ਬਾਈ 12 ਦਾ। ਉਸ ਤੋਂ ਬਾਅਦ ਜਦੋਂ ਫਿਰ ਇਹਨਾਂ ਨੇ ਗੇਟ ਉਹ ਭੰਨਿਆ ਖੋਲ੍ਹਿਆ, ਫਿਰ ਜਦੋਂ ਪਤਾ ਲੱਗਿਆ ਵੀ ਬਾਈ ਦੀ ਡੈਥ ਹੋ ਗਈ, ਇੱਦਾਂ ਵੀ ਉਹਨਾਂ ਨੇ ਸੁਸਾਈਡ ਕਰ ਲਿਆ। ਮੈਨੂੰ ਤਾਂ ਵੀਰੇ ਉਸ ਤੋਂ ਬਾਅਦ ਜਿਹਨੂੰ ਜਾਣੀ ਕਿ ਹਵਾ ਹੀ ਕਿਵੇਂ ਗੱਲ ਫੈਲ ਹੀ ਗਈ ਵੀ ਯਾਰ ਹਨਾ, ਕਿਉਂਕਿ ਨਾਂ ਬਾਈ ਦਾ ਬਹੁਤ ਸੀਗਾ, ਟੀਵੀਆਂ ਤੇ ਵੀ ਖਬਰ ਚੱਲ ਪਈ। ਮੈਨੂੰ ਤਾਂ ਵੀਰੇ ਪਹਿਲਾਂ ਮੇਰੇ ਜਿਹੜਾ ਡਰਾਈਵਰ ਸਾਡਾ ਨਾਲ ਸੀ ਮੰਦਰ, ਉਹਦਾ ਫੋਨ ਗਿਆ, ਕਹਿੰਦਾ ਯਾਰ ਤੂੰ ਬਾਈ ਬਾਰੇ ਕੋਈ ਗੱਲ ਸੁਣੀ? ਮੈਂ ਕਿਹਾ ਯਾਰ ਮੈਨੂੰ ਤਾਂ ਕੋਈ ਗੱਲ ਦਾ ਨਹੀਂ ਪਤਾ। ਉਹਦਾ ਵੀਰੇ ਫੋਨ ਹੀ ਕੱਟਿਆ ਗਿਆ, ਕਿਉਂਕਿ ਫੋਨ ਮੈਨੂੰ ਹੋਰ ਬਹੁਤ ਆਉਣ ਲੱਗ ਗਏ ਜਦੋਂ ਗੱਲ ਹੀ ਕਲੀਅਰ ਹੋ ਗਈ ਵੀ ਬਾਈ ਨੇ ਸੁਸਾਈਡ ਕਰ ਲਿਆ, ਕਿਉਂਕਿ ਹਰੇਕ ਨੂੰ ਪਤਾ ਸੀ ਵੀ ਮਾਨਕ ਬਾਈ ਦੇ ਨਾਲ ਹੁੰਦਾ ਸੀਗਾ। ਮੈਨੂੰ ਬਹੁਤ ਫੋਨ ਗਏ, ਕਿਤੇ ਕਿਸੇ ਦਾ ਜਾਵੜੇ, ਕਿਤੇ ਕਿਸੇ ਦਾ, ਗੱਲ ਮੇਰੀ ਕਿਸੇ ਨਾਲ ਨਹੀਂ ਕਲੀਅਰ ਨਹੀਂ ਹੋਈ ਵੀਰੇ। ਫਿਰ ਮੈਨੂੰ ਬਾਈ ਗੁੱਡੂ ਗਿੱਲ ਜਿਹੜੇ ਆਪਣੇ ਸਿੰਗਰ ਵੀ ਨੇ ਬਾਈ ਲੁਧਿਆਣੇ ਤੋਂ, ਉਹਨਾਂ ਦਾ ਫੋਨ ਗਿਆ। ਮੈਨੂੰ ਕਹਿੰਦੇ ਮਾਨਕ ਤੂੰ ਕਿੱਥੇ? ਮੈਂ ਕਿਹਾ ਵੀਰੇ ਬਾਈ ਮੈਂ ਤਾਂ ਲੁਧਿਆਣੇ ਆ। ਮੈਨੂੰ ਕਹਿੰਦੇ ਐਂ ਕਰਕੇ ਯਾਰ ਬਾਈ ਨੇ ਸੁਸਾਈਡ ਕਰ ਲਿਆ ਤੇ ਵੀ ਤੂੰ ਬਠਿੰਡੇ ਪਹੁੰਚ। ਫਿਰ ਮੈਨੂੰ ਦੱਸਿਆ, ਮੈਂ ਬਾਈ ਮੈਂ ਤਾਂ ਹੁਣ ਬਹੁਤ ਲੇਟ ਹੋ ਜਾਊਂਗਾ। ਤੇ ਜਾਣੀ ਕਿ ਮੈਨੂੰ ਜਿਹੜੀ ਅਸਲ ਜਾਣਕਾਰੀ ਮਿਲੀ ਉਹ ਤਾਂ ਫਿਰ ਬਾਈ ਗੁੱਡੂ ਗਿੱਲ ਨੇ ਦੱਸਿਆ ਬਾਈ ਯਾਰ ਮੈਨੂੰ, ਉਦੋਂ ਪਹਿਲਾਂ ਨਹੀਂ ਸੀ ਮੈਨੂੰ ਪਤਾ।